ਵੀਰ ਜੀ, ਮੇਰਾ ਨਾਮ ਨਿਸ਼ਾਨ ਸਿੰਘ ਆ।
ਕੀ ਗੱਲ ਹੋਈ ਹੈ?
ਹੁਣ ਅੱਗੇ ਜੀ ਵੀਰ ਜੀ, ਕੱਲ੍ਹ ਮੈਂ ਬਟਾਲੇ ਤੋਂ ਚੱਲਿਆ ਸੀ 9:35 ਤੇ ਕਲਾਨੌਰ ਇੱਥੋਂ ਅਜਨਾਲੇ ਨੂੰ। ਇੱਥੇ ਜਦੋਂ ਸਾਡੀ ਗੱਡੀ ajnala ਪਹੁੰਚੀ ਆ ਤੇ ਇੱਥੇ ਅੱਡੇ ਦੇ ਕੋਲ ਜਿੱਥੇ ਬੱਸ ਖਲੋਂਦੀ ਉੱਥੇ ਕਾਫੀ ਜਾਮ ਸੀ। ਅੱਗੋਂ ਉਹ ਜਿੱਥੇ ਉਹ ਪੈਂਦਾ ਵਾ ਚੌਂਕ, ਚੌਂਕ ਤੋਂ ਅਸੀਂ ਗੱਡੀ ਘੁਮਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹ ਚੌਂਕ 'ਚ ਸਾਡੀ ਕੋਈ ਗੱਡੀ ਨਹੀਂ ਘੁੰਮੀ। ਅਸੀਂ ਉਹ ਅਗਲੇ ਬੰਨੇ ਲਾਸਟ 'ਤੇ ਚੌਂਕ ਸਾਡੇ ਪੈਂਦਾ ਵਾ, ਉੱਥੋਂ ਅਸੀਂ ਗੱਡੀ ਘੁਮਾ ਕੇ ਤੇ ਉਹਨਾਂ ਨੂੰ ਆਏ ਆ। ਤੇ ਰਸਤੇ 'ਚ ਇਹ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਇੱਕ ਗੱਡੀ ਆਉਂਦੀ ਬਲੈਕ ਕਲਰ ਦੀ। ਇਹ ਗੱਡੀ ਨੇ ਖਿਲਾਰਿਆ ਮੈਨੂੰ, ਡਰਾਈਵਰ ਵੀ ਸਾਈਡ ਮੇਰੇ ਲਾਗੇ ਬੈਠਾ ਤਾਂ ਗੱਡੀ ਖਿਲਾਰ ਕੇ ਪੈਂਦਿਆਂ ਸਾਰੀ ਉਹ ਕਹਿੰਦੇ ਕਿ ਤੁਸੀਂ ਭੈਣ ਚੋਦੋ ਕਿੱਧਰ ਗੱਡੀ ਭਜਾਈ ਲਿਆਉਣ ਡੇ ਇੱਧਰ ਨੂੰ। ਮੈਂ ਉਹਨੂੰ ਕਿਹਾ, ਵੀਰ ਜੀ, ਕੋਈ ਗੱਲਬਾਤ ਕੋਈ ਨਹੀਂ ਆ। ਅਸੀਂ ਡਰਾਈਵਰ ਨੂੰ ਮੈਂ ਕਿਹਾ ਵੀ ਵੀਰ, ਇਹ ਗੱਡੀ ਸਾਈਡ 'ਤੇ ਕਰ ਲਾ, ਪਰ ਇਹ ਉਹ ਇੰਨੇ ਚਿਰ ਨੂੰ ਹਜੇ ਇੰਨੀ ਗੱਲ ਹੀ ਕਰਨ ਡੇ ਆ ਤੇ ਵਿੱਚੋਂ ਉਤਰ ਕੇ ਗੱਡੀ 'ਚੋਂ ਉਹਦੇ ਡਰਾਈਵਰ ਦੀ ਬਾਰੀ ਖੋਲ੍ਹ ਕੇ ਚਾਬੀ ਕੱਢਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਮੈਂ ਗੱਡੀ ਪਿੱਛੇ ਕਰਾਉਣ ਡਿਆ ਬੈਕ ਸਾਈਡ। ਮੈਂ ਦੌਰਾਨ ਕਿਹਾ, ਮੈਂ ਵੀਰ ਤੂੰ ਸਿਆਣਾ ਬਹਿਣਾ ਹੈਗਾ ਆ, ਇੱਦਾਂ ਨਾ ਕਰ, ਬੰਦਾ ਕਿਸੇ ਨੂੰ ਗਾਲ ਕੱਢਦਾ ਉੱਦਾਂ ਹੀ ਬੁਰਾ ਲੱਗਦਾ। ਉਹਨਾਂ ਪੈਂਦਿਆਂ ਸਾਰ ਇੱਕ ਨੇ ਕੜਾ ਪਕੜਿਆ ਤੇ ਮੇਰਾ ਕੈਸ਼ ਖੋਹਣ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਮੇਰੇ ਨੱਕ ਦੀ ਹੱਡੀ ਟੁੱਟ ਗਈ ਆ ਤੇ ਕੁਝ ਮੇਰੇ ਅੰਦਰੂਨੀ ਸੱਟਾਂ ਲੱਗੀਆਂ, ਪਿੱਛੇ ਵੀ ਸੱਟ ਲੱਗੀ ਆ, ਮੇਰੇ ਹੱਥ 'ਚ ਚੀਚੀ ਵੀ ਮੇਰੀ ਦਰਦ ਕਰਨ ਡਈ, ਇਹਦੀ ਫ੍ਰੈਕਚਰ ਹੋਇਆ। ਇਹ ਮੈਂ ਤੇ ਸਰਕਾਰ ਅੱਗੇ ਇਹੀ ਮੰਗ ਕਰਦਾ ਵੀ ਇਹੋ ਜਿਹੇ ਬੰਦਿਆਂ ਦੇ ਉੱਪਰ ਪਰਚਾ ਹੋਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਉਹਨਾਂ ਕੋਲ?
ਨਹੀਂ ਵੀਰ ਜੀ, ਕੋਈ ਰੰਜਿਸ਼ ਨਹੀਂ। ਮੈਂ ਇਸ ਵਾਰੀ ਪਹਿਲੀ ਵਾਰੀ ਇੱਧਰਲੇ ਬੰਨੇ ਆਇਆ। ਮੈਂ ਤੇ ਜਦੋਂ ਦਾ ਜੰਮਿਆ, ਮੈਂ ਜੰਮਣ ਤੋਂ ਲੈ ਕੇ ਹੁਣ ਤੱਕ ਕਦੀ ਇੱਧਰ ਨਹੀਂ ਆਇਆ। ਪਹਿਲਾ ਦਿਨ ਪਹਿਲਾ ਚੱਕਰ ਹੈ ਮੇਰਾ, ਪਹਿਲੀ ਵਾਰੀ ਆਇਆ ਇੱਧਰ।
ਕਿਹੜੇ ਡਿਪੂ ਦੀ ਗੱਡੀ ਹੈ?
ਇਹ ਪੰਜਾਬ ਰੋਡ ਵਿੱਚ ਬਟਾਲਾ ਡਿਪੂ ਦੀ ਕਿਊ 9517 ਗੱਡੀ ਹੈ।
ਕੀ ਮੰਗ ਕਰਦੇ ਜੀ?
ਮੈਂ ਤੇ ਇਹੀ ਮੰਗ ਕਰਦਾ ਕਿ ਇਹੋ ਜਿਹੇ ਬੰਦਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅੱਗੇ ਤੋਂ ਅੱਗੇ ਕੋਈ ਵੀ ਕਿਸੇ ਮੁਲਾਜ਼ਮ ਦੇ ਉੱਪਰ ਹੱਥ ਨਾ ਚੁੱਕ ਸਕੇ ਤੇ ਇਹੋ ਜਿਹੇ ਬੰਦਿਆਂ ਨੂੰ ਵੱਧ ਤੋਂ ਵੱਧ ਕਾਰਵਾਈ ਹੋਵੇ, ਪਰਚਾ ਹੋਣਾ ਚਾਹੀਦਾ ਇਹੋ ਜਿਹੇ ਬੰਦੇ 'ਤੇ।
ਵੀਰੇ, ਕੀ ਨਾਂ ਹੈ ਆਪਣਾ?
ਰਣਜੀਤ ਸਿੰਘ ਜੀ।
ਅਤੇ ਕਿਹੜੇ ਡਿਪੂ ਦੀ ਗੱਡੀ ਚਲਾਉਂਦੇ ਹੋ?
ਬਟਾਲਾ ਡਿਪੂ ਦੀ।
ਕੀ ਗੱਲ ਹੋਈ ਸਰ?
ਗੱਲ ਸਰ ਕੋਈ ਨਹੀਂ, ਅਸੀਂ ਤੇ ਉੱਥੋਂ ਚੌਂਕ ਚੋਂ ਗੱਡੀ ਘੁਮਾਉਣ ਗਏ ਤੇ ਉੱਥੋਂ ਘੁੰਮੀ ਨਹੀਂ ਸਾਡੀ ਗੱਡੀ। ਅਸੀਂ ਇੱਧਰ ਨੂੰ ਚਲੇ ਗਏ, ਅੱਗੋਂ ਚੌਂਕ 'ਚ ਘੁਮਾ ਕੇ ਗੱਡੀ ਤੇ ਆਉਂਦਿਆਂ ਦੇ ਇੱਧਰੋਂ ਅੰਮ੍ਰਿਤਸਰ ਵਾਲੇ ਬੰਨਿਓ ਕਾਲੇ ਰੰਗ ਦੀ ਗੱਡੀ ਆਉਣ ਡਈ ਤੇ ਅਸੀਂ ਤੁਰੇ ਆਉਂਦਿਆਂ ਕੋਈ ਗੱਡੀ ਨਹੀਂ ਕਿਤੇ ਕੁਛ ਨਹੀਂ ਹੋਇਆ। ਤੁਰੇ ਆਉਂਦਿਆਂ ਉਹਨਾਂ ਮੈਨੂੰ ਗਾਲਾਂ ਕੱਢਣ ਲੱਗ ਪਏ ਆ। ਗੱਡੀ 'ਚੋਂ ਦੋ ਜਣੇ ਉਤਰ ਕੇ ਆਏ ਆ। ਉਤਰ ਕੇ ਆਣ ਕੇ ਤੇ ਮੇਰੀ ਬਾਰੀ ਖੋਲ੍ਹੀ ਆ। ਬਾਰੀ ਖੋਲ੍ਹ ਕੇ ਤੇ ਗੱਡੀ ਬੰਦ ਕਰਨ ਪਏ ਤੇ ਗੱਡੀ ਨਹੀਂ ਬੰਦ ਹੋਈ ਉਹਨਾਂ ਨੂੰ। ਉਹਨਾਂ ਮੈਨੂੰ ਮਰੋੜ ਕੇ ਬਾਂਹ ਤੋਂ ਤੇ ਸ਼ੀਟ 'ਤੇ ਰੱਖ ਛੱਡਿਆ ਇੱਕ ਜਣੇ। ਮੁੜ ਕੇ ਕੰਡਕਟਰ ਦੇ ਗਲ ਪੈ ਗਏ, ਕਹਿੰਦੇ ਤੋਂ ਕੈਸ਼ ਕੂਸ਼ ਖੋਹ ਕੇ ਲੈ ਗਏ।
ਸੱਟਾਂ ਕਿੰਨੀਆਂ ਲੱਗੀਆਂ?
ਕੰਡਕਟਰ ਦੇ ਲੱਗੀਆਂ ਸੱਟਾਂ।
ਕੈਸ਼ ਲੈ ਗਏ, ਖੋਹ ਕੇ ਜਿਹੜਾ?
ਹਾਂਜੀ।
ਕਿੰਨਾ ਸੀ?
ਤੇ ਉਹ ਕੰਡਕਟਰ ਤੇ ਲੱਗੀਆਂ, ਹੱਡੀ ਹੁੱਡੀ ਟੁੱਟੀ ਆ ਤੇ ਲੱਕ 'ਚ ਆ ਤੇ ਬਾਂਹ ਤੇ ਆ, ਹੱਥ ਉਂਗਲ ਅੰਗਲ ਤੇ ਆ।
ਕੀ ਮੰਗ ਕਰਦੇ ਜਾਣਾ?
ਅਸੀਂ ਤੇ ਉਹ ਮੰਗ ਕਰਦੇ ਹਾਂ ਜੀ, ਵੇਖੋ ਸਰਕਾਰ ਨੂੰ ਚਾਹੀਦਾ ਵੇਖੇ ਆਣ ਕੇ ਮੌਕਾ, ਨਾਲੇ ਆਣ ਕੇ ਕੈਮਰੇ ਚੈੱਕ ਕਰਨ, ਪਤਾ ਲੱਗੇ ਵੀ ਕੌਣ ਕਿੱਥੋਂ ਬੰਦੇ ਆ।
ਰੋਡਵੇਜ਼ ਵਾਲੇ ਬੱਸ ਵੱਲੋਂ ਆਈ ਹੈ ਤੁਹਾਨੂੰ ਸ਼ਿਕਾਇਤ, ਕੀ ਮਾਮਲਾ ਸਰ ਜੀ?
ਕੰਪਲੇਂਟ ਮਿਲੀ ਆ, ਰੋਡਵੇਜ ਦਾ ਕੰਡਕਟਰ ਸੀਗਾ, ਉਹ ਗੱਡੀ ਕ੍ਰਾਸ ਕਰਨ ਤੋਂ ਲੰਘਣ ਤੋਂ ਬਾਜ਼ਾਰ ਦੇ ਵਿੱਚ ਰਸ਼ ਸੀ ਤੇ ਕਾਲੀ ਸਕੋਡਾ ਗੱਡੀ ਸੀ, ਉਹਦੇ 'ਚ ਚਾਰ ਬੰਦੇ ਉਹ ਕਹਿੰਦਾ ਉਤਰੇ, ਉਤਰ ਕੇ ਹੁੱਲੜਬਾਜੀ ਕੀਤੀ ਤੇ ਸੁਣ ਮੁੱਕੀ ਕੀਤੀ, ਜਿਹਨਾਂ ਕੰਡਕਟਰ ਦੇ ਸੱਟ ਲੱਗੀ ਆ। ਹਸਪੀਟਲ ਸਾਡਾ ਏਐਸਆਈ ਭੁਪਿੰਦਰ ਸਿੰਘ ਗਿਆ, ਉਹ ਮੈਡੀਕਲ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਲੱਗਾ ਦੋਸ਼ੀ ਕਿੱਥੋਂ ਦੇ ਨੇ ਜੀ?
ਨਹੀਂ, ਹਲੇ ਟਰੇਸ ਨਹੀਂ ਹੋਇਆ, ਉਹ ਸੀਸੀਟੀਵੀ ਕੈਮਰੇ ਦੇਖ ਰਹੇ ਆ ਜੀ, ਲੱਭ ਲਾਂਗੇ ਜੀ। ਕਾਲੀ ਗੱਡੀ ਆ, ਲੋਕਲੀ ਹੋਏਗੀ, ਟਰੇਸ ਕਰਾਂਗੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.